ਨਾਮ ਮੇਰਾ ਨੌ ਲਾਡੀ ਹੈ ਜੀ। ਸਮਾਰੋਹ ਕਿੱਥੇ ਹੋਇਆ ਐਕਸੀਡੈਂਟ। ਇਹ ਮੇਰੇ ਜੀਜਾ ਜੀ ਤੇ ਮੇਰੀ ਭੈਣ, ਮੇਰੀਆਂ ਦੋਹੇ ਭਾਣਚੀਆਂ ਅਤੇ ਮੇਰਾ ਨਾ ਚਾਚਾ ਜੀ ਦਾ ਬੇਟਾ। ਇਹ ਉਹਨਾਂ ਦੇ ਸਾਲੇ ਦੇ ਮੈਰਿਜ ਤੋਂ ਆ ਰਹੇ ਸੀ। ਲੇਡੀਜ਼ ਗੀਰ ਤੋਂ ਰਾਤ ਆਂਦੇ ਵੇ ਤਕਰੀਬਨ 1.5 ਤੋਂ 2 ਦੇ ਵਿੱਚ ਵਿੱਚ ਹਾਸਾ ਹੋਇਆ ਟਰੱਕ ਖੜਾ ਸੀ। ਪਾਈਪਾਂ ਦਾ ਲੱਗਿਆ ਹੋਇਆ। ਉਹਦੇ ਕੋਈ ਲਾਈਟ ਨਹੀਂ ਸੀ, ਕੁਝ ਨਹੀਂ ਸੀ। ਉਹ ਚ ਗੱਡੀ ਲੱਗੀ। ਰੋਡ ਤੇ ਜਿਹੜੇ ਲਾਈਟ ਲੋਟ ਕੁਝ ਆ ਨਹੀਂ ਚਮਕਿਆ ਨਹੀਂ ਇਸ ਕਰਕੇ ਹੋਇਆ ਜੀ। ਕੀ ਨਾਮ ਦਾ ਪ੍ਰੋਪਰ ਨਾਮ ਉੱਥੇ ਖੜਾ ਹੁੰਦਾ ਥੋਰ ਸਾਈਡ ਤੇ ਹੁੰਦਾ ਤਾਂ ਵੱਜ ਜਾਂਦੀ ਬਿਲਕੁਲ ਹਾਸਾ ਟਲ ਜਾਂਦਾ ਗੱਡੀ ਦੇ ਵਿੱਚ ਜੀ ਮੇਰਾ ਚਾਚੇ ਦਾ ਬੇਟਾ ਜੀ ਉਹਦੀ ਮੈਸੇਜ ਮੇਰੀਆਂ ਰੀਅਲ ਦੋ ਸਿਸਟਰ ਤੇ ਇੱਕ ਮੇਰਾ ਜੀਜਾ ਤੇ ਦੋ ਮੇਰੀਆਂ ਭਾਂ ਇੱਕ ਮੇਰੇ ਭਾਈ ਦੀ ਬੇਟੀ ਮੇਰੀ ਭਤੀਜਾ ਡੈਥ ਮੇਰੀ ਭਾਂ ਦੀ 1.5 ਸਾਲ ਦੀ ਤੇ ਮੇਰਾ ਭਣੋਈ ਹੈ ਜੀ ਜਗਪਾਲ ਸਿੰਘ ਸੌਰੀ ਦੇਖੋ ਬੱਚੀ ਦਾ ਨਾਮ ਹਰਲੀਨ ਪਾ ਉਹ ਵੀ ਮਨ ਰੋਈ ਪਹੁੰਚ ਆਈ ਸੀ ਹਾਂ ਉਹਨਾਂ ਦੀ ਅਪਰੋਕਸੀਮੇਟ ਇੰਨੀ ਕਹੋ ਕਿ ਬੇਟੀ ਦੀ ਡੇਢ ਸਾਲ ਦੀ ਤੇ ਕਿਵੇਂ ਕੱਟੇ ਚਲੇ ਗਏ ਉਹ ਸਰ ਜਿਸ ਦਾ ਮੈਗ ਹੈ ਉਹਨਾਂ ਦਾ ਫਿਰ ਤੱਕੇ ਨਾਲ ਖਿੱਚ ਕੇ ਗੱਡੀ ਤੋੜ ਕੇ ਵਿੱਚੋਂ ਕੱਢੇ ਨੇ ਤੇ ਉਹ ਸਾਰੇ ਪੱਤੀ ਜਿਹੜੇ ਲਾਸਟ ਨੇ ਹਾਂ ਜੀ ਹਾਜੇ ਦਾ ਬੇਟਾ ਬਿੱਟੂ ਤੇ ਉਹਦੀ ਮਿਸੇ ਉਹ ਪਟਿਆਲੇ ਕਲੰਬੋ ਏਸੀ ਐਚ ਨੇ ਉਹਨਾਂ ਦਾ ਇੱਕ ਦਾ ਪੱਟ ਟੁੱਟ ਗਿਆ ਜੀ ਉਸ ਤੋਂ ਫਰੇਮ 'ਚ ਤੇ ਸੱਤਾ ਨੇ ਸਰਚ ਮੰਗ ਕੀ ਹੁਣ ਰਾਤ ਦੇ ਬੈਠੇ ਆ ਕਿ ਕੋਈ ਸੁਣਵਾਏ ਨਹੀਂ ਕੋਈ ਹੁਣ ਪੋਸਟਮਾਰਟਮ ਬਾਰੇ ਆ ਸੀ ਦੇਖ ਰਹੇ ਆ ਵੀ ਕੋਈ ਆਵੇ ਕੋਈ ਕਰੇ ਅਸੀਂ ਅੱਗੇ ਵੀ ਬੋਡੀ ਵੀ ਭੇਜਣੀ ਆਈ ਬੋਡੀ ਵੀ ਦੂਰ ਜਾਣੀ ਆ 100 ਕਿਲੋ ਕਿੱਥੇ ਰਹੇ ਆ ਇੱਕੇਲਾ ਰਾਜਪੁਰਾ ਜੀ ਦੇ